ਲੋ ਪੁਰੀਸ਼ ਸਰਦਾਰ ਬੱਲਾਬਾਈ ਪਟੇਲ ਜਿਦੇ 150 ਜਨਮ ਦਿਨ ਦੇ ਸੰਬੰਧ ਦੇ ਵਿੱਚ ਉਹਨਾਂ ਦੀ ਦੇਸ਼ ਲਈ ਕੀਤੀਆਂ ਅਦਭੁਤ ਸੇਵਾਵਾਂ ਨੂੰ ਯਾਦ ਕਰਦੇ ਹੋਏ ਸਕੂਲਾਂ ਅਤੇ ਕਾਲਜਾਂ ਦੇ ਵਿਦਿਆਰਥੀਆਂ ਦੇ ਵੱਲੋਂ ਇੱਕ ਵਿਸ਼ੇਸ਼ ਇਕਤਾ ਦੌੜ ਕਰਵਾਈ ਗਈ। ਇਹ ਦੌੜ ਸਰਕਾਰੀ ਸੀਨੀਅਰ ਸੈਂਟਰੀ ਸਕੂਲ ਦਿਨਾਨਗਰ ਤੋਂ ਸ਼ੁਰੂ ਹੋ ਕੇ ਲੰਡਨ ਸਪਾਈਸ ਗੁਰਦਾਸਪੁਰ ਬਾਈਪਾਸ ਵਿਖੇ ਸਮਾਪਤ ਹੋਈ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਕੂਲਾਂ ਅਤੇ ਕਾਲਜਾਂ ਦੇ ਬੱਚਿਆਂ ਨੇ ਉਤਸ਼ਾਹ ਦੇ ਨਾਲ ਹਿੱਸਾ ਲਿਆ। ਦੌੜ ਦੀ ਸ਼ੁਰੂਆਤ ਐਸ.ਡੀ.ਐਮ ਦਿਨਾਨਗਰ ਜਸਪਿੰਦਰ ਸਿੰਘ ਭੁੱਲਰ ਵੱਲੋਂ ਹਰੀ ਚੰਡੀ ਦਿਖਾ ਕੇ ਕੀਤੀ ਗਈ ਬੱਚਾ ਨੇ ਇਕਤਾ ਵਿਸ਼ਕਤੀ ਹੈ ਅਤੇ ਰਾਸ਼ਟ੍ਰ ਇਕਤਾ ਅਮਰ ਰਹੇ ਦੇ ਨਾਰੇ ਲਗਾ ਕੇ ਸਭ ਦਾ ਮਨ ਮੋਲਿਆ ਸੋ ਅੱਜ ਦਿਨਾਨਗਰ ਦੇ ਵਿੱਚ ਜਿਹੜਾ ਵਾਕ ਫॉर ਯੂਨਿਟੀ ਕਰਵਾਇਆ ਗਿਆ ਜਿਹਦੇ ਵਿੱਚ ਵੱਖ-ਵੱਖ ਬੱਚਾ ਨੇ ਪਾਰਟਿਸਿਪੇਟ ਕੀਤਾ ਸੋ ਗਵਰਨਮੈਂਟ ਆਫ ਇੰਡੀਆ ਦਾ ਇਹ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਸਰਦਾਰ ਵੱਲਯਪਾਈ ਪਟੇਲ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇੱਕ ਉਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਆ আফਟਰ 31st ਆਫ ਅਕਤੂਬਰ ਜਿਹੜਾ ਹੈਗਾ 25 ਨਵੰਬਰ ਤੱਕ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਾਕ ਫॉर ਯੂਨਿਟੀ ਹੋ ਰਹੀ ਹੈ ਉਸ ਤੋਂ ਬਾਅਦ ਨੈਸ਼ਨਲ ਲੈਵਲ ਪ੍ਰੋਗਰਾਮ ਹੋਣਾ ਸੋ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਦੀਨਾਨਗਰ ਸਬਡਿਵੀਜ਼ਨ ਨੇ ਜਿਹੜਾ ਵਾਕ ਫॉर ਯੂਨਿਟੀ ਕਰਵਾਇਆ ਜਿਹਦੇ ਵਿੱਚ ਵੱਖ-ਵੱਖ ਸਕੂਲਸ ਕਾਲਜਸ ਇਹਨਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ ਸਵੇਰੇ 7 ਵਜੇ ਤੋਂ ਲੈ ਕੇ ਇਹ ਵਾਕ ਸ਼ੁਰੂ ਕੀਤੀ ਹੈ ਤੇ ਹੁਣ ਇਹ ਜਿਹੜਾ ਹੈਗਾ ਇਹਨੂੰ ਇੱਥੇ ਆ ਕੇ ਇਹਦਾ ਜਿਹੜਾ ਹੈਗਾ ਦੇ ਐਂਡਡ ði ਵਰਕ ਤੇ ਮੇਨ ਜਿਹੜਾ ਮੈਸੇਜ ਇਹੀ ਹੈ ਕਿ ਯੂਨਿਟੀ ਇਨ ਡਾਈਵਰਸਿਟੀ ਕਿਵੇਂ ਅਸੀਂ ਜਿਹੜੇ ਵੱਖ-ਵੱਖ ਅ ਚਾਹੇ ਅਸੀਂ ਵੱਖ-ਵੱਖ ਕਿੱਤਿਆਂ ਤੋਂ ਆਉਣੇ ਆ ਚਾਹੇ ਅਸੀਂ ਵੱਖ-ਵੱਖ ਰਿਲੀਜੀਅਨ ਕਾਸਟ ਤੋਂ ਆਉਣੇ ਬਟ ਅਗੇਨ ਅਸੀਂ ਸਾਰੇ ਇੱਕ ਹਾਂ ਸੋ ਵੀ ਆਰ ਵਨ ਜਿਹੜਾ ਸਾਡਾ ਜਿਹੜਾ ਯੂਨਿਟੀ ਦਾ ਜਿਹੜਾ ਇਹ ਮੈਸੇਜ ਹੈ ਇਹੇ ਬੱਚਿਆਂ ਨੂੰ ਦਿੱਤਾ ਗਿਆ ਐਂ ਬਹੁਤ ਸਾਰੇ ਬੱਚੇ ਉਹਨਾਂ ਨੂੰ ਮਹਿਰਾਨਾ ਸੁਣ ਕੇ ਕਿ ਦੇ ਦੇ 노 ডিপਲੀ ਅਬਾਊਟ ਦ ਹਿਸਟਰੀ ਐਂ ਉਹਨਾਂ ਨੇ ਸ਼ੇਅਰ ਕੀਤਾ ਕਿ ਉਹਨਾਂ ਨੇ ਅੱਗੇ ਕੀ ਬਣਾ ਹੈਗਾ ਸੋ ਇਹੋ ਜੇ ਮੌਕੇ ਦੇ ਲੈਟ ਦ ਚਿਲड्रन ਉਹਨਾਂ ਨੂੰ ਐਕਸਪੋਜ਼ਰ ਦਿੰਦੇ ਹੈ ਵਕ ਵਕ

सरदार वल्लभ भाई पटेल जी को आयरन मैन के नाम से भी जाना जाता है और आज हम सब इस मार्च के दौरान हमें एक ऐसी भावना आई यूनिटी की भावना आई जो उन्होंने हमें संदेश दिया था यूनिटी का संदेश हमें उसकी भावनाई हमारे सारे टीचर्स हमारे सारे एनसीसी कैडेट्स सीनियर्स हम सबको उन्होंने गाइड करा और हमें बहुत अच्छा लगा और हम चाहते हैं कि सारे युवा ऐसे ही इकट्ठे रहें और इस मार्च को आगे बढ़ें जी आज का जो ग्यारह नवम्बर दीनानगर ब्लॉक में जिला पदरी पद यात्रा का पहला प्रोग्राम ऑर्गेनाइज होया ਇਦੇ ਵਿੱਚ ਦਿਨਾਨਗਰ ਬਲੌਕ ਦੇ ਅਲਪਖਵਕ ਸਕੂਲਾਂ ਤੇ ਕਾਲਜਾਂ ਦੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਆਪਣਾ ਜਿਹੜਾ ਹੈ ਪਾਰਟਿਸਿਪੇਟ ਕੀਤਾ ਹੈ ਇਸ ਦੇ ਨਾਲ ਹੀ ਸਾਡੀ ਜੋ ਦੂਸਰੀ ਪਦਿਆਤਰਾ ਹੈ ਉਹ 18 ਤਰੀਕ ਨੂੰ ਡੇਰਾ ਬਾਬਾ ਨਾਨਕ ਬਲੌਕ ਤੋਂ ਸ਼ੁਰੂ ਹੋਏਗੀ ਜ਼ਿਲ੍ਹਾ ਪਦਰੀਜ਼ ਜਿਹੜੀਆਂ ਪਦਿਆਤਰਾਵਾਂ ਨੇ ਉਹ 31 ਅਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਜਾਰੀ ਰਹਿਣਗੀਆਂ ਜੋ ਕਿ ਭਾਰਤ ਦੇ ਹਰੇਕ ਜ਼ਿਲ੍ਹੇ ਵਿੱਚ ਆਯੋਜਿਤ ਕੀਤੀਆਂ ਜਾਣਗੀਆਂ ਉਸ ਤੋਂ ਬਾਅਦ ਜੋ ਹੈ ਨੈਸ਼ਨਲ ਲੈਵਲ ਜੋ ਪਦਿਆਤਰਾ ਦਾ ਪ੍ਰੋਗਰਾਮ ਹੈ ਉਹ 26 ਨਵੰਬਰ ਤੋਂ ਲੈ ਕੇ 6 ਨਵੰਬਰ ਤੱਕ ਗੁਜਰਾਤ ਸਟੇਟ ਵਿੱਚ ਹੀ ਆਰਗੇਨਾਈਜ਼ ਕੀਤਾ ਜਾਵੇਗਾ ਇਹਨਾਂ ਪਧਿਆਤਰਾਵਾਂ ਦਾ ਮੁੱਖ ਮੰਤਵ ਵੀ ਸਾਡਾ ਇਹ ਹੈ ਕਿ ਅਨੇਕਤਾ ਵਿੱਚ ਏਕਤਾ ਸਾਡੇ ਭਾਰਤ ਦੇਸ਼ ਦੀਆਂ ਅਨੇਕ ਪ੍ਰਜਾਤੀਆਂ ਅਨੇਕ ਅਨੇਕ ਤਰ੍ਹਾਂ ਦੇ ਅਨੇਕ ਪਿਛੋਕਰ ਤੋਂ ਆਉਣ ਵਾਲੇ ਲੋਕਾਂ ਵਿੱਚ ਸਾ ਅਸੀਂ ਏਕਤਾ ਦਾ ਹੀ ਆਪਣਾ ਪ੍ਰਤੀਕ ਮੰਨਣਾ ਹੈ ਅਤੇ ਭਾਰਤ ਦੇਸ਼ ਨੂੰ ਵਿਕਸਿਤ ਦੇਸ਼ 2047 ਤੱਕ ਜੋ ਸਾਡਾ ਬਣਾਉਣ ਦਾ ਪ੍ਰਣ ਪ੍ਰਧਾਨ ਮੰਤਰੀ ਮੋਦੀ ਜੀ ਨੇ ਲੇਤਾ ਹੈ ਉਸ ਨੂੰ ਸਾਡੇ ਯੂਥ ਦੇ ਰਾਹੀਂ ਹੀ ਪੂਰਾ ਕਰਨਾ ਹੈ ਤਾਂ ਮੈਨੂੰ ਉਮੀਦ ਹੈ ਅੱਜ ਦੀ ਇਸ ਸਾਡੀ ਬਹੁਤ ਹੀ ਸਕਸੈਸਫੁਲ ਹੋਈ ਪਦਿਆਤਰਾ ਵਿੱਚ ਬੱਚਿਆਂ ਨੇ ਇਸ ਪ੍ਰਣ ਨੂੰ ਪੂਰਾ ਕਰਨ ਦਾ ਆਪਣਾ ਉਪਰਾਲਾ ਜੋ ਹੈ ਆਪਣੇ ਭਵਿੱਖ ਵਿੱਚ ਜ਼ਰੂਰ ਪੂਰਾ ਕਰਨਾ ਹੈ ਅਤੇ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣ ਵਿੱਚ ਆਪਣਾ ਪੂਰਾ ਸਹਿਯੋਗ ਕਰਨਗੇ ਧੰਨ ਜਤਿੰਦਰ ਸੋਢੀ archie news network